ਪੰਜਾਬ ਪੁਲਿਸ ਨੂੰ ਮਿਲੀ ਵੱਡੀ ਸਫਲਤਾ, ਹੈਰੋਇਨ ਸਮੇਤ ਵੱਡੀ ਨਸ਼ਾ ਤਸਕਰ ਮਹਿਲਾ ਗ੍ਰਿਫਤਾਰ, ਵੀਹ ਹਜ਼ਾਰ ਡਰੱਗ ਮਨੀ ਵੀ ਕੀਤੀ ਬਰਾਮਦ। ਘੁਮਾਣ ਪੁਲਿਸ ਨੂੰ ਉਸ ਵੇਲੇ ਵੱਡੀ ਸਫਲਤਾ ਮਿਲੀ ਜਦੋਂ ਇੱਕ ਮਹਿਲਾ ਨੂੰ ਹੈਰੋਇਨ ਸਮੇਤ ਅਤੇ ਵੀਹ ਹਜ਼ਾਰ ਡਰੱਗ ਮਨੀ ਨਾਲ ਗ੍ਰਿਫਤਾਰ ਕੀਤਾ। ਇਸ ਸੰਬੰਧੀ ਗੱਲਬਾਤ ਕਰਦਿਆਂ D S P ਸ਼੍ਰੀ ਹਰਗੋਬਿੰਦਪੁਰ ਸਾਹਿਬ ਰਜੇਸ਼ ਕੱਕੜ ਨੇ ਦੱਸਿਆ ਕਿ ਇੱਕ ਔਰਤ ਵਾਸੀ ਪਿੰਡ ਭੋਮਾ ਨੂੰ ਗ੍ਰਿਫਤਾਰ ਕੀਤਾ ਹੈ, ਜਿਸ ਕੋਲੋਂ ਹੈਰੋਇਨ ਅਤੇ ਵੀਹ ਹਜ਼ਾਰ ਨਗਦ ਮਣੀ ਬਰਾਮਦ ਕੀਤੀ ਗਈ ਹੈ। ਉਹਨਾਂ ਨੇ ਦੱਸਿਆ ਕਿ ਗ੍ਰਿਫਤਾਰ ਕੀਤੀ ਗਈ ਮਹਿਲਾ ਕੋਲੋਂ ਪੁੱਛਗਿੱਛ ਜਾਰੀ ਹੈ ਅਤੇ ਹੋਰ ਵੀ ਖੁਲਾਸੇ ਹੋਣ ਦੀ ਸੰਭਾਵਨਾ ਹੈ। ਉਹਨਾਂ ਦੱਸਿਆ ਕਿ ਗ੍ਰਿਫਤਾਰ ਕੀਤੀ ਗਈ ਮਹਿਲਾ ਵਿਰੁੱਧ ਕਾਨੂੰਨੀ ਕਾਰਵਾਈ ਕਰ ਅਗਲੇਰੀ ਜਾਂਚ ਸ਼ੁਰੂ ਕਰ ਦਿੱਤੀ ਹੈ।
ਪੰਜਾਬ ਸਰਕਾਰ ਵੱਲੋਂ, ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ, ਤੁਹਾਡੇ ਡੀਜੀਪੀ ਸਾਹਿਬ ਵੱਲੋਂ ਚਲਾਇਆ ਗਿਆ ਨਸ਼ਿਆਂ ਵਿਰੁੱਧ ਯੁੱਧ ਨੂੰ ਉਸ ਸਮੇਂ ਬੜਾ ਵੱਡਾ ਹੁਲਾਰਾ ਮਿਲਿਆ ਜਦੋਂ ਸਾਡੇ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਸੁਹੇਲ ਮੀਰ ਸਾਹਿਬ ਦੀ ਦਿਸ਼ਾ ਨਿਰਦੇਸ਼ ਤੇ ਸਾਡੇ S D S P S P D ਸਾਹਿਬ ਦੀ ਸੋਹਤਾ ਸਾਹਿਬ ਦੀ ਜਿਹੜੀ ਸਾਡੀ ਡਾਇਰੈਕਸ਼ਨਸ ਤੇ ਹਨ ਥਾਣਾ ਘੁਮਾਣ ਦੀ ਪੁਲਿਸ ਨੂੰ ਉਸ ਵੇਲੇ ਭਾਰੀ ਸਫਲਤਾ ਹੋਈ ਜਦੋਂ ਉਹਨਾਂ ਨੇ ਇੱਕ ਭੋਮਾ ਦੀ ਇੱਕ ਔਰਤ ਨੂੰ ਚਾਰ ਸੌ ਸੱਠ ਗ੍ਰਾਮ ਦੇ ਨਾਲ ਚਾਰ ਸੌ ਗ੍ਰਾਮ ਹੈਰੋਇਨ ਦੇ ਨਾਲ ਗ੍ਰਿਫਤਾਰ ਕੀਤਾ, ਜਿਸ ਇਹ ਲੇਡੀ ਦਾ ਨਾਮ ਪਵਨਦੀਪ ਕੌਰ ਹੈ ਤੇ ਜਿਹੜੀ ਕੋਲ ਬਰਾਮਦ ਹੈਰੋਇਨ ਹੋਈ ਹੈ, ਉਹਦੇ ਨਾਲ ਨਾਲ ਇਹਦੇ ਕੋਲ ਇੱਕ ਇਹ ਕੰਡਾ ਜਿਹਨੂੰ ਜਿਹਨੂੰ ਉਹ ਤੋਲ ਕੇ ਵੇਚਦੀ ਸੀ ਤੇ ਨਾਲ ਡਰੱਗ ਮਨੀ ਵੀਹ ਹਜ਼ਾਰ ਰੁਪਈਆ ਬਰਾਮਦ ਹੋਈ ਹੈ। ਇਸ ਦੱਸਣਯੋਗ ਹੈ ਕਿ ਜਿੱਥੋਂ ਇਹ ਲੈਂਦੀ ਸੀ ਉਦੋਂ ਵੀ ਉਹ ਵੀ ਪਰਚੇ 'ਚ ਬੰਦਾ ਇਨਵੋਲਵ ਹੈ ਤੇ ਜਿਹੜਾ ਇਹਦਾ ਜਿਹੜਾ ਇਹਦਾ ਪਤੀ ਹੈ, ਜਿਹੜਾ ਅੰਮ੍ਰਿਤਪਾਲ ਕੌਰ, ਜਿਹਤੇ ਆਲਰੇਡੀ ਸੱਤ ਪਰਚੇ ਨੇ, ਉਹ ਤੋਂ ਇਸ ਟਾਈਮ ਉਹ ਜੇਲ੍ਹ ਵਿੱਚ ਬੰਦ ਹੈ ਲੁਧਿਆਣੇ, ਉਹ ਵੀ ਇਸੇ ਮਾਮਲੇ ਵਿੱਚ ਇਹਦੇ ਨਾਲ ਹੀ ਇਨਵੋਲਵ ਹੈ, ਜਿਹਨੂੰ ਵੀ ਪਰਚੇ ਨਾਲ ਰੱਖ ਕੇ ਉਸ ਉਸ ਨੂੰ ਵੀ ਹੀ ਰਿਮਾਂਡ ਤੇ ਲਿਆ ਕੇ ਕੋਸ਼ਿਸ਼ ਕਰਾਂਗੇ। ਜਿਸ ਤਰ੍ਹਾਂ ਤਰ੍ਹਾਂ ਹੋਰ ਖੁਲਾਸੇ ਹੋਣਗੇ ਤਾਂ ਸ਼ੇਅਰ ਕਰਾਂਗੇ।
ਸਰ, ਇਹਦੇ ਪਤੀ ਤੇ ਕਿਹੜੇ ਕਿਹੜੇ ਪਰਚੇ ਦਰਜ ਹੈ ਜੀ, ਐਨਡੀਪੀਐਸ ਦੇ ਜਾਂ ਹੋਰ ਵੀ?
ਇਹਦੇ ਨਾਲ ਇਹਦੇ ਤੇ ਤਿੰਨ ਸੌ ਦੋ ਦੇ ਜਾਂ ਹੋਰ ਵੈਰੀਅਸ ਜਿਹੜੀਆਂ ਹੈਗੀਆਂ ਸੈਕਸ਼ਨਸ ਜਿਹੜੀਆਂ ਉਹਦੇ ਪਰਚੇ ਦਸ ਰਜਿਸਟਰ ਨੇ ਤੇ ਇਹਦੇ ਜਿਹੜੀ ਲੇਡੀ ਹੈ ਇਹਦਾ ਅਸੀਂ ਰਿਮਾਂਡ ਲੈ ਰਹੇ ਹਾਂ। ਦੋ ਦਿਨ ਦਾ ਰਿਮਾਂਡ ਅਸੀਂ ਸਾਨੂੰ ਮਿਲਿਆ ਜੋ ਦੱਸਿਆ ਸਾਹਿਬ ਨੇ। ਇਸੇ ਦੌਰਾਨ ਦਾ ਅਸੀਂ ਹੋਰ ਵੈਰੀਅਸ ਜਿਹੜੀ ਬਰੀਕ ਦੀ ਕੋਸ਼ਿਸ਼ ਕਰਾਂਗੇ, ਜਿਸ ਤਰ੍ਹਾਂ ਖੁਲਾਸੇ ਹੋਣਗੇ ਤੁਹਾਨੂੰ ਸ਼ੇਅਰ ਕਰਾਂਗੇ।
ਸਰ, ਇਹਦੇ 'ਚ ਇਹ ਔਰਤ ਇਕੱਲੀ ਕੰਮ ਕਰਦੀ ਸੀ ਕਿ ਜਾਂ ਇਹਦੇ ਨਾਲ ਹੋਰ ਵੀ ਕੋਈ ਸਾਥੀ ਸੀ ਜਿਹੜਾ ਕੰਮ ਕਰਦਾ ਨਾਲ?
ਮੈਂ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਕਿ ਇਹਦਾ ਸਾਥੀ ਸੀ ਇੱਕ ਲਵਪ੍ਰੀਤ, ਉਹ ਵੀ ਨਾਲ ਇਨਵੋਲਵ ਸੀ, ਉਹ ਵੀ ਪਰਚੇ ਦੇ ਨਾਲ ਸ਼ਾਮਲ ਹੈ। ਇਹਦਾ ਪਤੀ ਜਿਹੜਾ ਜਿਹੜਾ ਉਹ ਵੀ ਉਹਦੀ ਵੀ ਸ਼ਮੂਲੀਅਤ ਸਾਹਮਣੇ ਆਈ ਹੈ, ਉਹ ਵੀ ਪਰਚੇ ਉਹ ਵੀ ਪਰਚੇ 'ਚ ਸ਼ਾਮਲ ਹੈ।
ਇਹ ਕਿੱਥੋਂ ਫੜਿਆ ਜੀ ਇਹਨੂੰ?
ਇਸ ਲੇਡੀ ਨੂੰ ਅਸੀਂ ਇਹਦੇ ਘਰ ਦੇ ਬਾਹਰੋਂ ਹੀ ਪਿੰਡ ਭੋਮੇ ਦੇ ਤੋਂ ਹੀ ਗ੍ਰਿਫਤਾਰ ਕੀਤਾ।